ਇੱਥੇ ਇੱਕ ਅਰੋਮਾਥੈਰਪੀ ਸਪਾ ਹੈਗਾ ਜੀ ਗੁਰਨਾਣਕਨ ਕਲੇਬ ਮਾਰਕੀਟ 올ਡ ਅੰਬਾਲਾ ਰੋਡ ਤੇ ਵੀ ਇੱਥੇ ਜਿਹੜਾ ਦੇ ਵਪਾਰ ਦਾ ਜਿਹੜਾ ਧੰਦਾ ਹੈ ਉਹ ਚੱਲਦਾ ਸੀ ਇੱਕ ਤਰੀਕੇ ਨਾਲ ਚਲਾਇਆ ਜਾ ਰਿਹਾ ਅਸੀਂ ਇੱਥੇ ਛਾਪੇ ਛਾਪੇ ਮਾਰੀ ਕੀਤੀ ਆ ਜਾ ਕੇ ਸਪਾ ਦੇ ਉੱਤੇ ਤੇ ਮੌਕੇ ਤੇ ਅਸੀਂ ਦੇਖਿਆ ਕਿ ਇੱਕ ਸਾਨੂੰ ਜਿਹੜਾ ਕਸਟਮਰ ਉੱਥੇ ਜਿਨ੍ਹਾਂ ਦਾ ਨਾਮ ਹੈਗਾ ਸੁਨੀਲ ਸ਼ਰਮਾ ਮਨ ਕੁਐਸਚਨੇਬਲ ਹਾਲਾਤਾਂ ਵਿੱਚ ਸਾਨੂੰ ਮਿਲੇ ਅ ਉਹਦੇ ਸਾਨੂੰ ਪੰਜ ਲੜਕੀਆਂ ਜਿਹੜੇ ਸਪਾ ਦੇ ਅੰਦਰ ਜਿਹੜੀਆਂ ਮਿਲੀਆਂ ਸ਼ਸ਼ੀਕਲ ਜੀ ਸਾਰੇ ਨੂੰ ਸਭ ਤੋਂ ਪਹਿਲਾਂ ਮੈਂ ਪ੍ਰਵੇਸ਼ ਇੰਡੀਐਸਪੀ ਪੀਟ ਕਨਵਰ ਸਿੰਘ ਐਸਐਚਓ ਟਕੋਲੀ ਤੇ ਕੱਲ ਕੱਲ ਦੀ ਘਟਨਾ ਇਦਾਂ ਜੀ ਕਿ ਸਾਨੂੰ ਇੱਕ ਸੀਕ੍ਰੇਟ ਟਿਪ ਮਿਲੀ ਸੀ ਕਿ ਇੱਥੇ ਇੱਕ ਅਰੋਮਾਥੈਰੇਪੀ ਸਪਾ ਹੈਗਾ ਜੀ ਗੁਰਨਾਣਿਕਨ ਕਲੇਮ ਮਾਰਕੀਟ 올ਡ ਅੰਬਾਲਾ ਰੋਡ ਤੇ ਟਕੌਲੀ ਦੇ ਵਿੱਚ ਜਿੱਥੇ ਸਾਨੂੰ ਇੱਕ ਮੁਖਬਰੀ ਮਿਲੀ ਸੀ ਕਿ ਵੀ ਇੱਥੇ ਜਿਹੜਾ ਦੇ ਵਪਾਰ ਦਾ ਜਿਹੜਾ ਧੰਦਾ ਹੈ ਉਹ ਚਲਦਾ ਸੀ ਇੱਕ ਤਰਿਕਾ ਨਾਲ ਚਲਾਇਆ ਜਾ ਰਿਹਾ ਸਪਾ ਦੇ ਜਿਹੜੇ ਨਾਂ ਥੱਲੇ ਤੇ ਮ사ਜ ਕਰਨ ਦੇ ਬਹਾਨੇ ਥੱਲੇ ਵੀ ਇਹ ਇਸ ਤਰ੍ਹਾਂ ਦਾ ਗਲਤ ਕੰਮ ਹੋ ਰਿਹਾ ਜਿਸ ਤੇ ਸਾਡੀ ਜਿਹੜੀ ਟੀਮ ਹੈਗੀ ਟਕੌਲੀ ਪੁਲਿਸ ਦੀ ਸਮੇਤ ਐਡਮਿਰੇ ਤੇ ਅਸੀਂ ਇਹ ਟੀਮ ਤਿਆਰ ਕੀਤੀ ਤੇ ਅਸੀਂ ਇੱਥੇ ਛਾਪੇ ਛਾਪੇ ਮਾਰੀ ਕੀਤੀ ਆ ਜਾ ਕੇ ਸਪਾ ਦੇ ਉੱਤੇ ਤੇ ਮੌਕੇ ਤੇ ਅ ਅਸੀਂ ਦੇਖਿਆ ਕਿ ਅ ਇੱਕ ਸਾਨੂੰ ਜਿਹੜਾ ਕਸਟਮਰ ਉੱਥੇ ਜਿਨ੍ਹਾਂ ਦਾ ਨਾਮ ਹੈਗਾ ਸੁਨੀਲ ਸ਼ਰਮਾ ਉਹ ਜਿਹੜਾ ਅ ਮੈਨੇ ਕੁਐਸਚਨੇਬਲ ਹਾਲਾਤਾਂ ਵਿੱਚ ਸਾਨੂੰ ਮਿਲੇ ਅ ਔਰ ਉੱਥੇ ਸਾਨੂੰ 5 ਲੜਕੀਆਂ ਜਿਹੜੇ ਸਪਾ ਦੇ ਅੰਦਰ ਅ ਜਿਹੜੀਆਂ ਮਿਲੀਆਂ ਤੇ ਫਿਰ ਚੋੜੀ ਪੁੱਛਗਿਛ ਕੀਤੀ ਤੇ ਇੱਥੋਂ ਦੇ ਜਿਹੜੇ ਮੈਨੇਜਰ ਸਾਹਿਬ ਨੇ ਦਿਨੇਸ਼ ਸ਼ਰਮਾ ਜਿਹੜੇ ਪਾਣੀਪੱਧਰ ਰਹਿਣ ਵਾਲਾ ਹੈਗਾ ਤੇ ਉਹ ਇਹ ਸਾਰਾ ਜਿਹੜਾ ਧੰਦਾ ਹੈਗਾ ਇਹਨੂੰ ਮੈਨੇਜ ਕਰ ਰੇ ਸੀ ਤੇ ਜਿਹੜੇ ਇਹਦੇ ਓਨਰ ਅਸਤਨਾਮ ਸਿੰਘ ਉਹ ਅੰਬਾਲੇ ਦਾ ਰਹਿਣ ਵਾਲਾ ਹੈ ਜੀ ਤੇ ਜੋ ਕਿ ਰਿਮੋਟਲੀ ਇੱਥੋਂ ਆਪਰੇਟ ਕਰਦਾ ਸੀਗਾ ਤੇ ਕਦੇ-ਕਦੇ ਇੱਥੇ ਆਉਂਦਾ ਵੀ ਸੀਗਾ ਹੁਣ ਅ ਅਸੀਂ ਜਿੱਦਾਂ ਹੀ ਮੌਕੇ ਤੇ ਪਹੁੰਚੇ ਤੇ ਸਾਨੂੰ ਜੋ ਹਾਲਾਤ ਮਿਲੇ ਅਸੀਂ ਜਿਹੜੇ ਪੀੜਤ ਲੜਕੀਆਂ ਹੈਗੀਆਂ ਉਹਨਾਂ ਨੂੰ ਆਪਣਾ ਇੱਕ ਸਾਈਡ ਤੇ ਕੀਤਾ ਤੇ ਜਿਹੜੇ ਕਸਟਮਰ ਹੈ ਤੇ ਮੈਨੇਜਰ ਉਹਨੂੰ ਆਪਾਂ ਗ੍ਰਿਫਤਾਰ ਕੀਤਾ ਤੇ ਨਾਲ ਹੀ ਆਪਾਂ ਪੀਰੀਅਡ ਲੜਕੀਆਂ ਜਿਹੜੀਆਂ 5 ਸੀਗੀਆਂ ਉਹਨਾਂ ਦੀ ਉਹਨਾਂ ਨੂੰ ਇੱਥੇ ਲੈ ਕੇ ਆਏ ਆ ਤੇ ਇਹਨਾਂ ਦੀ ਵੈਰੀਫਿਕੇਸ਼ਨ ਕਰਾ ਕੇ ਤੇ ਉਹਨਾਂ ਨੂੰ ਅ ਅਸੀਂ ਰਿਲੀਜ਼ ਕਰ ਦਿੱਤਾ ਹੈ ਤੇ ਕਸਟਮਰ ਤੇ ਜਿਹੜੇ ਮੈਨੇਜਰ ਹੈਗਾ ਪਲੱਸ ਜਿਹੜਾ ਓਨਰ ਹੈ ਉਸ ਤੇ ਅਸੀਂ ਮੁਕੱਦਮਾ ਨੰਬਰ 32/25 ਟਕੌਲੀ ਥਾਣੇ ਦੇ ਵਿੱਚ ਦਰਜ ਕਰਦੇ ਆ ਇਹ ਤਕਰੀਬਨ ਜੋ ਸਾਨੂੰ ਖਬਰ ਮਿਲੀ ਹੈ ਜੀ ਸਪਾ ਸੈਂਟਰ 5 ਤੋਂ 6 ਮਹੀਨੇ ਤੋਂ ਚੱਲ ਰਿਹਾ ਸੀਗਾ ਤੇ ਕਾਫੀ ਵਾਰੀ ਹੋਰ ਅੱਗੇ ਪਿੱਛੇ ਵੀ ਸਾਨੂੰ ਖਬਰ ਆਈ ਸੀ ਕਿ ਵੀ ਸਪਾਸ ਸੈਂਟਰਾਂ ਚ ਗਲਤ ਕੰਮ ਹੋਣ ਦਾ ਸ਼ੱਕ ਹੈਗਾ ਜੀ ਤੇ ਅਸੀਂ ਉਸ ਤੇ ਕਾਰਵਾਈ ਕਰਦੇ ਹੋਏ ਇਹ ਕੱਲ ਜਿਹੜਾ ਆਪਰੇਸ਼ਨ ਉਹ ਅੰਜਾਮ ਦਿੱਤਾ ਨਹੀਂ ਜੀ ਹਲੇ ਤੱਕ ਤੇ ਕੋਈ ਐਦਾ ਦੀ ਗੱਲ ਸਾਡੇ ਸਾਹਮਣੇ ਨਹੀਂ ਆਈ ਹੈ ਤੇ ਫਰਦਰ ਜੇ ਲੋ ਤਫਤੀਸ਼ ਅਸੀਂ ਕਰਾਂਗੇ ਜੇ ਉਸ ਚ ਕੋਈ ਸਾਹਮਣੇ ਆਉਂਦਾ ਤੇ ਤੁਹਾਨੂੰ ਜਾਣੂ ਕਰਾ ਦਿੱਤਾ ਜਾਵੇਗਾ ਜ਼ਬਰਦਸਤੀ ਤੇ ਕਹਿ ਲੋ ਜੀ ਇੱਕ ਇਕ ਤਰ੍ਹਾਂ ਨਾਲ ਕੁੜੀਆਂ ਦੀ ਮਜਬੂਰੀ ਕਹਿ ਲਓ ਜਾਂ ਇਹਨਾਂ ਦਾ ਜਿਹੜਾ ਸਰੀਰਕ ਸ਼ੋਸ਼ਣ ਹੈਗਾ ਉਹ ਸਪਾ ਦੇ ਨਾਂ ਦੇ ਥੱਲੇ ਕਰਾਇਆ ਜਾਂਦਾ ਸੀ ਤੇ ਫਰਦਰ ਅਸੀਂ ਜਦੋਂ ਹਲੇ ਤਫ਼ਤੀਸ਼ ਕਰਾਂਗੇ ਤੇ ਉਸ ਗੱਲਾਂ ਹੋਰ ਸਾਹਮਣੇ ਖੁੱਲ ਕੇ ਆਉਣਗੀਆਂ ਬਿਲਕੁਲ ਜੀ ਬਿਲਕੁਲ ਸਪਾ ਸੈਂਟਰਸ ਦੇ ਉੱਤੇ ਚੈਕਿੰਗ ਇਹ ਹੁਣ ਨਹੀਂ ਹੈ ਵੀ ਅਸੀਂ ਹੁਣ ਕੋਈ ਚਾਲੂ ਕੀਤੀ ਹੈ ਜਦ ਦੇ ਮੈਂ ਇਥੇ ਸਚੋ ਲੱਗਿਆ ਤੇ ਅਸੀਂ ਸਪਾ ਸੈਂਟਰਸ ਕਹਿ ਲਓ ਤੇ ਹੋਟਲਸ ਕਹਿ ਲਓ ਸਾਰੀ ਜਗ੍ਹਾ ਆਪਾਂ ਜਾ ਕੇ ਚੈਕਿੰਗ ਕਰਦੇ ਹਾਂ ਜੀ ਅਰ ਔਰ ਰੈਂਡਮਲੀ ਅਸੀਂ ਕਿਸੇ ਵੀ ਹੋਟਲ ਜਾਂ ਕਿਸੇ ਵੀ ਸਪਾ ਸੈਂਟਰ ਚ ਜਾ ਕੇ ਚੈਕਿੰਗ ਕਰਦੇ ਹਾਂ ਸੋ ਬਟ ਇਹ ਜਿਹੜਾ ਘਟਨਾ ਕੱਲ ਵਾਪਰੀ ਹੈ ਜਿਸ ਅਸੀਂ ਬੰਦੇ ਫੜੇ ਨੇ ਤੇ ਆਈ ਹੋਪ ਇਹਦੇ ਨਾਲ ਇੱਕ ਸਟਰੋਂਗ ਮੈਸੇਜ ਸਾਰੇ ਟਕੌਲੇ ਏਰੀਆ ਚ ਤੇ ਆ ਜ਼ੀਰਕਪੁਰ ਏਰੀਏ ਚ ਆਏਗਾ ਵੀ ਜੇ ਕੋਈ ਬੰਦਾ ਇਦਾਂ ਦੀ ਗਤੀਵਿਧੀ ਕਰ ਰਿਹਾ ਤੇ ਉਹ ਪੁਲਿਸ ਉਧਰ ਜਾਓ ਤੇ ਇਹਨੂੰ ਬੰਦ ਕਰ ਦਿਓ ਨਹੀਂ ਤੇ ਜੇ ਸਾਡੇ ਤੁਸੀਂ ਫੜੇ ਗਏ ਤੇ ਤੁਹਾਡੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ